ਨਾਦਰ ਸ਼ਾ ਨੇ ਆਪਦੇ ਪੁੱਤਰ ਵਾਸਤੇ ਮੁਗਲਾਂ ਤੋਂ ਡੋਲਾ ਮੰਗਿਆ ਸੀ ਤੇ ਮੁਗਲਾਂ ਦੀ ਇੱਕ ਰਵੈਤ ਰਹੀ ਸੀਗੀ ਕਿ ਵੀ ਉਹ ਆਪਦਾ ਡੋਲਾ ਨਹੀਂ ਦਿੰਦੇ ਹੁੰਦੇ ਸੀ ਕਿਸੇ ਨੂੰ ਆਦੀਆਂ ਧੀਆਂ ਨਹੀਂ ਵੀ ਹੁੰਦੇ ਸੀਗੇ ਤੇ ਉਹਨਾਂ ਨੇ ਉਸ ਚੀਜ਼ ਨੂੰ ਅਵੋਇਡ ਕਰਨ ਵਾਸਤੇ ਨਾਦਰ ਸ਼ਾ ਬਸ ਠੀਕ ਕੋਈ ਨਹੀਂ ਤੁਸੀਂ ਕਰੋ ਤੇ ਸੈਰ ਜਹਾਂਦੇ ਨੂੰ ਇੱਕ ਸਵਾਲ ਪੁੱਛਿਆ ਕਿ ਵੀ ਤੂੰ ਆਦੀਆਂ ਪਿਛਲੀਆਂ ਸੱਤ ਪੁਸ਼ਤਾਂ ਗਿਣਾ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਨਾਦਰ ਸ਼ਾਹ ਇੱਕ ਆਮ ਭੇਡਾਂ ਚਾਰਨ ਵਾਲਾ ਸੀਗਾ ਤੇ ਉੱਥੋਂ ਇੱਕ ਵੱਡਾ ਰਾਜਾ ਬਣਿਆ ਸੀ। ਤੇ ਉਹਨੇ ਕਿਹਾ ਵੀ ਸੱਤ ਪੁਸ਼ਤਾਂ ਗਿਣਾ ਆਪਦੀਆਂ ਤੇ ਉਹਨਾਂ ਦੇ ਕਾਰਨਾਮੇ ਦੱਸ ਤੇ ਫੇਰ ਤਾਂ ਇਹਨੂੰ ਅਸੀਂ ਆਦੀ ਧੀ ਦਾ ਡੋਲਾ ਦੇਣਾ ਹੈ। ਜਿਉ ਨਾਦਰ ਸ਼ਾਹ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨੇ ਆ ਕੇ ਆਖਿਆ ਉਹਨੇ ਫਾਰਸੀ 'ਚ ਉਹ ਗੱਲ ਆਖੀ ਉਹ ਕਹਿੰਦਾ ਵੀ ਨਾਦਰ ਪੁੱਤਰ ਤਲਵਾਰ ਦਾ ਪੁੱਤਰ ਤਲਵਾਰ ਦਾ ਪੁੱਤਰ ਤਲਵਾਰ ਦਾ ਕਿ ਮੈਂ ਜੇ ਆਪਦਾ ਇਹ ਡੋਲਾ ਮੰਗ ਰਿਆਂ ਤਾਂ ਤਾਕਤ ਦੇ ਸਿਰ ਤੇ ਮੰਗ ਰਿਆਂ। ਉਹੀ ਪੁਸ਼ਤਾਂ ਗਣਾ ਕੇ ਨਹੀਂ ਮੰਗ ਰਹੇ ਸੰਧੀਆਂ ਹੋਣ ਪਦਾਰਥ ਹੋਣ ਕੁਛ ਵੀ ਹੋਵੇ ਤੁਹਾਡੀ ਕੋਈ ਪਦਾਰਥਿਕ ਵਸਤੂਆਂ ਹੈਗੀਆਂ ਤੁਹਾਡਾ ਕੋਈ ਏਰੀਆ ਤੁਹਾਡਾ ਰਾਜ ਭਾਗ ਆ ਉਹ ਹਮੇਸ਼ਾ ਸ਼ਸਤਰਾਂ ਦੇ ਅਧੀਨ ਹੁੰਦਾ ਉਹ ਤਾਕਤ ਦੇ ਅਧੀਨ ਹੁੰਦਾ ਉਹ ਲਾਗੂ ਵੀ ਉਦੋਂ ਹੀ ਹੁੰਦੀਆਂ ਜਦੋਂ ਤੁਹਾਡੇ ਕੋਲੇ ਤਾਕਤ ਹੋਵੇ ਅੱਜ ਸਿੱਖ ਜਿਹੜੇ ਹੈਗੇ ਆ ਉਹ ਹਰ ਪੱਖ ਤੋਂ ਜਿਹਨੂੰ ਅਸੀਂ ਹਾਰਡ ਪਾਵਰ ਕਹਿੰਦੇ ਆ ਉਹ ਦੋਨੇ ਪੱਖਾਂ ਤੋਂ ਕਮਜ਼ੋਰ ਆ ਅੱਜ ਸਾਡੇ ਕੋਲੇ ਨਾ ਤਾਂ ਕੋਈ ਫੌਜੀ ਤਾਕਤ ਆਕਤ ਆardi ਨਾ ਸਾਡੇ ਕੋਲੇ ਕੋਈ ਵੱਡੀ ਆਰਥਿਕ ਤਾਕਤ ਹੈ ਜਦੋਂ ਤੁਸੀਂ ਇਹ ਦੋ ਚੀਜ਼ਾਂ ਨਹੀਂ ਗਏ ਤਾਂ ਤੁਹਾਡੀਆਂ ਸੰਧੀਆਂ ਤੁਹਾਡੀਆਂ ਸਾਰਾ ਕੁਝ ਬੇਮੈਨਾ ਹੋ ਜਾਂਦਾ ਤੁਹਾਡੇ ਨਾਲ ਤੁਸੀਂ ਉਹਨੂੰ ਧੋਖਾ ਕਹਿ ਲਓ ਧੱਕਾ ਕਹਿ ਲਓ ਸਭ ਕੁਝ ਹੁੰਦਾ ਤੁਹਾਡੇ ਨਾਲ ਲਾਹੌਰ ਦੀ ਜਿਹੜੀ ਸੰਧੀ ਆ ਉਹ ਵੀ ਇਸੇ ਵਿੱਚੋਂ ਨਿਕਲੀ ਸੀ ਉਸ ਸਮੇਂ ਜਦੋਂ ਮਹਾਰਾਜਾ ਰਣਜੀਤ ਸਿੰਘ ਤਾਕਤ ਸੀਗੇ ਉਹਨਾਂ ਦੀ ਫੌਜ ਦੀ ਤਾਕਤ ਬਹੁਤ ਤਗੜੀ ਸੀ ਸਿੱਖਾ ਕੋਲੇ ਦੁਨੀਆ ਦੀ ਇੱਕ ਡਿਸਿਪਲਿਨਡ ਫੋਰਸ ਸੀ ਜਿਹੜੀ ਵੱਡੀ ਤੋਂ ਵੱਡੀ ਤਾਕਤਾਂ ਨਾਲ ਟੱਕਰ ਲੈ ਸਕਦੀ ਸੀ ਪਹਿਲੀ ਜੰਗ ਜਦੋਂ ਐਂਗਲੋ ਸਿੱਖ ਵਾਰ ਹੁੰਦੀਆਂ ਦੋ ਤਿੰਨ ਜੰਗਾਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਵਿੱਚ ਆਪਾਂ ਉਹ ਤਾਕਤ ਗਵਾ ਲਈ ਤਾਕਤਾਂ ਜਿਹੜੀ ਗਵਾਈ ਗਵਾਈ ਜਿੰਨ ਸਭ ਤੋਂ ਵੱਡੀ ਗੱਲ ਸੀਗੀ ਉਹਦੇ ਵਿੱਚ ਕਿ ਸਿੱਖ ਸਰਦਾਰਾਂ ਨੇ ਤੇ ਸਿੱਖ ਦੇ ਰਾਜ ਘਰਾਣੇ ਸੀਗੇ ਜਿਹੜੇ ਅਲੀਟ ਸੀ ਉਹਨੇ ਆਦਾ ਰਾਜ ਕਰਨ ਦੀ ਇੱਛਾ ਗਵਾ ਲਈ ਸੀ ਤੇ ਤੇ ਉਹ ਅੰਗਰੇਜ਼ ਤੋਂ ਡਰੇ ਹੋਏ ਸੀਗੇ ਤੇ ਆਜੇ ਵੀ ਸਿਪਾਹੀਆਂ ਤੋਂ ਡਰੇ ਹੋਏ ਸੀਗੇ ਕਿਉਂਕਿ ਸਿਧਾਂਤ ਤੋਂ ਬੇਮੁਖ ਹੋ ਗਏ ਕੌਂਸਿੰਗ ਉਸ 33 40 ਹਾਲ ਵਿੱਚ ਉਹ ਆਦੇ ਪਿੱਛੇ ਤੋਂ ਹਿੱਲ ਗਏ ਸੀ ਆਦੇ ਸਿਧਾਂਤ ਤੋਂ ਪਾਸੇ ਹੋ ਗਏ ਸੀ ਤੇ ਉਹ ਸਿਧਾਂਤ ਤੋਂ ਪਾਸੇ ਹੋਣ ਦਾ ਅਸਰ ਇਹ ਹੋਇਆ ਕਿ ਰਾਣੀ ਜਿੰਦਾ ਤੋਂ ਲੈ ਕੇ ਸਾਰਿਆਂ ਨੇ ਜਦੋਂ ਪਹਿਲਾ ਸ਼ਾਟ ਆਇਆ ਅੰਗਰੇਜ਼ਾਂ ਦਾ ਪਹਿਲੀ ਵਾਰ ਉਹ ਅੰਦਰ ਆਏ ਤੇ ਸਭ ਨੇ ਨੇਗੋਸ਼ੀਏਟ ਕਰਨਾ ਸ਼ੁਰੂ ਕਰਤਾ ਕਿ ਐਜ਼ ਇੱਕ ਅੰਗਰੇਜ਼ ਸਾਨੂੰ ਬਚਾ ਕੇ ਰੱਖਣਗੇ ਪਰ ਅੰਗਰੇਜ਼ ਨੇ ਉਦੋਂ ਤੋਂ ਹੀ ਜਿਹੜੀ ਤੁਹਾਡੀ ਐਨੈਕਸੇਸ਼ਨ ਸੀਗੀ ਤੁਹਾਨੂੰ ਆਪਦੇ ਅੰਦਰ ਲੈਣ ਦਾ ਜਿਹੜਾ ਰਾਹ ਸੀ ਉਹ ਖੋਲ ਲਿਆ ਸੀ ਲord ਹਾਰਡਿੰਗ ਲਿਖਦੇ ਉਹ ਜੋ ਲੋਰੈਂਸ ਨੂੰ ਤੇ ਹੈਂਰੀ ਲੋਰੈਂਸ ਨੂੰ ਕਿ ਮੈਂ ਹੁਣੇ ਇਹਨੂੰ ਤੇਜ਼ ਤਾਕਤੋਂ ਐਨੈਕਸ ਨਹੀਂ ਕਰ ਸਕਦਾ ਕਿਉਂਕਿ ਹਲੇ ਵੀ ਇਹਨਾਂ ਦੀ ਫੌਜੀ ਤਾਕਤ ਬਹੁਤ ਵੱਡੀ ਹੈਗੀ ਆ ਬਹੁਤ ਸੋਲਜਰ ਦਾ ਕਹਿੰਦੇ ਹੌਲੀ ਹੌਲੀ ਸਮੇਂ ਨਾਲ ਆਪਾਂ ਨਾ ਪੈਣ ਉਹਨਾਂ ਨੇ ਤਿੰਨ ਵਾਰ ਕੀਤੇ ਆਪਣੇ ਤੇ ਦਬਾਵਾ ਉਹਨਾਂ ਨੇ ਹੋਸ਼ ਸ਼ਾਰਟ ਕੀਤੇ ਕਿ ਜਿੱਥੇ ਹਜ਼ਾਰੇ ਵਾਲੇ ਏਰੀਆ ਦੇ ਵਿੱਚ ਜਿੱਥੇ ਰੈਵਨਿਊ ਖਰਚ ਹੁੰਦਾ ਸੀ ਮਿਲਟਰੀ ਤਾਕਤ ਦਾ ਉਹ ਸਿੱਖਾਂ ਦੇ ਰਾਜ ਦੇ ਵਿੱਚ ਹੀ ਰਹਿਣ ਦਿੱਤਾ ਕਿ ਤੁਸੀਂ ਇੱਥੇ ਕਮਿਟ ਹੁੰਦੇ ਰਹੋ ਇਸ ਸਪੋਰਟਸ ਦੇ ਨਾਲ ਤੁਸੀਂ ਲਾਦੇ ਰਹੋਗੇ ਤੁਹਾਡੇ ਰਿਸੋਰਸਸ ਕਮਿਟ ਹੁੰਦੇ ਨੇ ਸੋ ਮੋٹے ਤੌਰ ਤੇ ਉਹਨਾਂ ਨੇ ਤੋਂ ਰੈਵਨਿਊ ਤੋਂ ਘਟਾਤਾ ਤੋਂ ਜਿਹੜੀ ਜਗੀਰ ਤੋਂ ਦੱਚ ਤੋਂ ਪੈਸਾ ਆਉਣਾ ਸੀ ਉਹ ਘਟਾਤਾ ਤੇ ਇਹ ਕਿਹਾ ਜਾਂਦਾ ਕਿ ਉਸ ਤੋਂ ਬਾਅਦ ਜੋ ਬਚਿਆ ਰਾਜਸ੍ਰੀਓ ਦਾ ਤਕਰੀਬਨ 1.6 ਕਰੋੜ ਦੀ ਉਹ ਰੈਵਨਿਊ ਰਹਿ ਗਿਆ ਸੀ ਜਿਹਦੇ ਵਿੱਚੋਂ ਫੇਰ ਵੀ ਉਹ ਇੰਨੇ ਅਮੀਰ ਸੀ ਕਿ 60-70 ਲੱਖ ਖਰਚ ਕੇ ਉਸ ਦੇ ਵਿੱਚ ਫੇਰ ਵੀ 80-90 ਲੱਖ ਦੀ ਸਾਲ ਦੀ ਸੁਨਾਨਾ ਬਚਤ ਸੀ ਫੌਜ ਕਿ ਭਾਤੀ ਫੌਜੀ ਇੰਫੈਂਟਰੀ 20000 ਤੇ ਕਰਦੀ ਕੋੜ ਸਵਾਰ 12000 ਤੇ ਕਰਦੇ ਤੇ ਆਲਮੋਸਟ ਡਿਪਲੀਟ ਕਰਦਾ ਰਾਜ ਨੂੰ ਰੈਵਨਿਊ ਤੋਂ ਤੇ ਫੌਜ ਤੋਂ ਉਦੋਂ ਬਾਅਦ ਜਿਹੜਾ ਸਬਸਿਕਵੈਂਟ ਐਕਸ਼ਨ ਹੁੰਦਾ ਹੈ ਜਿਹਨੂੰ ਆਪਾਂ ਬਿਟਰੇਅਲ ਕਹਿੰਦੇ ਧੋਖਾ ਕਹਿੰਦੇ ਧੱਕਾ ਕਹਿੰਦੇ ਉਹ ਸਾਰਾ ਉਹਦੇ ਵਿੱਚੋਂ ਪਚਦਾ ਸੋ ਮੁੱਖ ਤੌਰ ਤੇ ਪੁਜਿਆ ਕਿਥੋਂ ਕਿਉਂਕਿ ਅਸੀਂ ਕਮਜ਼ੋਰ ਹੋਏ ਅਸੀਂ ਕਮਜ਼ੋਰ ਹੋਏ ਸਾਡੀ ਜਗਾ ਕਿ ਸਾਡੀ ਤਾਕਤ ਗਈ ਸਾਨੂੰ ਅਸੀਂ ਉਹਦਾ ਅਜ ਕਹਿ ਸਕਦੇ ਕਿ ਹਾਂ ਨੇ ਗਲੇ ਨੇ ਸਾਡੇ ਦਾ ਧੋਖਾ ਕੀਤਾ ਪਰ ਕੋਈ ਹੋਰ ਤਾਕਤ ਹੁੰਦੀ ਉਹਨੇ ਵੀ ਆਏ ਕਰਨਾ ਅੱਜ ਵੀ ਸਿੱਖਤ तकरीबन ਉਸੇ ਜਗ੍ਹਾ ਤੇ ਖੜੇ ਆ ਜਿਹੜੀ ਥੋੜੀ ਮੋਟੀ ਆਪਾਂ ਇੰਨਾ ਹਾਲਾਤਾਂ ਦੇ ਵਿੱਚ ਵਾਰਡ ਕੀਤੀ ਸੀ 1920-25 ਦੇ ਵਿੱਚ ਉਹ ਵੀ ਅੱਜ ਸਾਡੀ ਖਤਮ ਹੁੰਦੀ ਜਾ ਰਹੀ ਹੈ ਤੇ ਕੱਲ ਨੂੰ ਆਪਾਂ ਵੀ ਇਹ ਗੱਲਾਂ ਕਰਾਂਗੇ ਕਿ ਸਾਹਿਤਾ ਜੀ ਸਾਡੇ ਨਾਲ ਸਾਹ ਹੋ ਗਿਆ ਸਾਡੇ ਨਾਲ ਉਹ ਹੋ ਗਿਆ ਜਦੋਂ ਤੁਸੀਂ ਆਪ ਦੀ ਵਾਰਡ ਨੂੰ ਢਾਲ ਲਾਉਗੇ ਚਾਹੇ ਉਹ ਹੀਟ ਕੋਟ ਲੋਨ ਚਾਹੇ ਸਰਦਾਰਾਂ ਨੇ ਲਾਈ ਚਾਹੇ ਉਸ ਟਾਈਮ ਦੇ ਰਾਜਕਰਾਨਿਆਂ ਨੇ ਲਾਈ ਉਹ ਫੇਰ ਮੌੜੀਏ ਮੌੜਗੇ ਉਹਦੇ ਨਾਲ ਹੀ ਜੇ ਉਹਦੀ ਮਹਾਰਾਜੇ ਦੀ ਤੇ ਅਫਗਾਨ ਅਫਗਾਨਾ ਦੀ ਹੋਈ ਸੀ ਕਿ ਸਾਡੇ ਤਿੰਨਾਂ ਦੇ ਵਿੱਚ ਕਿਸੇ ਨੂੰ ਵੀ ਕੋਈ ਇੰਟਰਨੈਸ਼ਨਲ ਤਾਕਤ ਹੋਰ ਤਾਕਤ ਕਰੂਗੀ ਜਾਂ ਹਮਲਾ ਕਰੂਗਾ ਤਾਂ ਅਸੀਂ ਇੱਕ ਦੂਜੇ ਦੀ ਸਹਾਇਤਾ ਕਰਾਂਗੇ ਦੂਜੀ ਸੰਧੀ ਸਿੱਖਾਂ ਦੀ ਮਾਰਕ ਜਦੋਂ ਜਹੰਗਿਰੋਵਰ ਜੋਰਾਵਰ ਸਿੰਘ ਨੇ ਹਮਲਾ ਕੀਤਾ ਚੀਨ ਤੇ ਉਹ ਚੀਨ ਬਹੁਤ ਕਮਜ਼ੋਰ ਸੀ ਉਹਨਾਂ ਜਿਹੜੇ ਕਿ ਡਾਇਨਸਟਰੀ ਕਰਉਣਾ ਨੇ ਜਿਹੜੀ ਸੱਦੇ ਕੀਤੀ ਸੀ ਉਹ ਸਿੱਖ ਰਾਜ ਨਾ ਕੀਤੀ ਸੀ ਲਾਹੌਰ ਦਰਬਾਰ ਨਾ ਕੀਤੀ ਸੀ ਉਹ ਸੰਧੀ ਵੀ ਬੜੀ ਇੰਪੋਰਟੈਂਟ ਸੰਧੀ ਹੈ। ਉਹ ਸੰਧੀ ਦੀ ਜਿਹੜੀ ਮਿਆਦ ਆ ਉਹ ਜੇ ਪੜੋ ਧਿਆਨ ਨਾਲ ਤਾਂ ਕਹਿੰਦਾ ਜਿੰਨੀ ਦੇਰ ਧਰਤੀ ਤੇ ਅਸਮਾਨ ਰਹੂਗਾ ਤੇ ਧਰਤੀ ਰਹੂਗੀ ਓਨੇ ਦੇਰ ਉਹ ਸੰਧੀ ਇਫੈਕਟ ਰਹੂ। ਅਨਲਿਮਿਟਲੈਸ ਹੈ। ਉਹ ਟਾਈਮ ਬਾਉਂਡ ਸੰਧੀ ਨਹੀਂ। ਤੇ ਤੀਜੀ ਸੰਧੀ ਜਿਹੜੀ ਆ ਹੈਗੀ ਆ ਜਿਹਦੀ ਆਪਾਂ ਗੱਲ ਕਰਦੇ ਆ। ਉਹਨੇ ਸੰਧੀਆਂ ਪੜਨੀਆਂ ਤੇ ਸਮਝਣੀਆਂ ਕਿਉਂ ਜ਼ਰੂਰੀ ਆ? ਦੁਨੀਆ ਦੇ ਇਤਿਹਾਸ ਦੇ ਵਿੱਚ ਤੌਰਾਂ ਦੇ ਵਿੱਚ ਸੰਧੀਆਂ ਕਦੇ ਖਤਮ ਨਹੀਂ ਹੁੰਦੀਆਂ ਕਿਸੇ ਸਮੇਂ ਵੀ ਰਿਵੋਕ ਕੀਤੀਆਂ ਜਾ ਸਕਦੀਆਂ ਹੁੰਦੀਆਂ ਕਿਸੇ ਸਮੇਂ ਵੀ ਉਹਨਾਂ ਨੂੰ ਦੁਬਾਰਾ ਪਲੇ ਦੇ ਵਿੱਚ ਲਿਆਂਦਾ ਜਾ ਸਕਦਾ ਹੈ ਅੱਜ ਤੁਹਾਡਾ ਖਿੱਤਾ ਜੀਓ ਪੋਲੀਟਿਕਲੀ ਪੂਰ ਰਾਜਨੀਤੀ ਦੇ ਸਹਾਰ ਨਾਲ ਇੰਪੋਰਟੈਂਟ ਹੁੰਦਾ ਜਾ ਰਿਹਾ ਆਪਾਂ ਕਹਿ ਸਕਦੇ ਕਿ 1947 ਤੋਂ ਪਹਿਲਾਂ ਸਾਡਿਆਂ ਨੇ ਕਿਉਂ ਨਹੀਂ ਕੀਤਾ ਬਣਾਣਾ ਕੀਤਾ ਪਰ ਜੋ ਇੰਪੋਰਟੈਂਸ ਤੁਹਾਡੀ ਅੱਜੇ ਵੀ ਹੈ 1947 'ਚ ਵੀ ਹੈ ਨਹੀਂ ਸੀ ਉਦੋਂ ਪਹਿਲਾਂ ਵੀ ਹੈ ਨਹੀਂ ਸੀ ਤੁਸੀਂ ਇੱਕ ਜਗ੍ਹਾ ਕਨਸੈਂਟਰੇਟਡ ਹੋ ਇਹ ਕਿ ਇੰਪੋਰਟੈਂਟ ਜਗ੍ਹਾ ਤੇ ਬੈਠੇ ਹੋ ਉਹ ਜਗ੍ਹਾ ਜਿਹੜੀ ਹੈਗੀ ਆ ਉਹ ਪਹਿਲੀਆ ਪਲੇਨਸ ਹੈਗੀ ਹੈ ਮਾਊਂਟਨ ਦੇ ਗਾਂ ਜਿੱਥੋਂ ਦਾ ਦੁਸ਼ਮਾ ਸ਼ੁਰੂ ਹੁੰਦਾ ਵੈਸਟਰਨ ਟਾਟਰ ਸੋ ਸਭ ਤੋਂ ਇੰਪੋਰਟੈਂਟ ਜਗ੍ਹਾ ਤੇ ਬੈਠੇ ਹੋ ਸਭ ਤੋਂ ਵੱਡੀ ਗੱਲ ਆ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਆਬਾਦੀ ਦੇ ਤੌਰ ਤੇ ਕੰਸੈਂਟਰੇਟ ਹੋਈ ਹੈ ਹਾਲਾਂਕਿ ਆਪਾਂ ਬਾਅਦ ਜਾ ਕੇ ਤੇ ਮੋਰ ਆਬਾਦੀ ਵੀ ਅੰਦਰ ਆਈ ਹੋ ਤੇ ਕਰਕੇ ਆਪਾਂ ਨੂੰ ਘਟਾਇਆ ਤਾਂ ਜਾ ਰਹੇ ਆ ਪਰ ਫਿਰ ਵੀ ਆਪਣੀ ਕੰਸੈਂਟਰੇਸ਼ਨ ਮੋਰ ਦਨ ਰਫ ਹੈਗੀ ਹੈ ਤੇ ਸਟਰੋਂਗ ਰਫ ਹੈਗੀ ਹੈ ਸੋ ਇਹ ਸੰਧੀਆਂ ਇਸ ਕਰਕੇ ਇਪੋਰਟੈਂਟ ਨਹੀਂ ਐ ਸਾਨੂੰ ਸਮਝਣੀਆਂ ਕਿ ਕਿਸੇ ਦਿਨ ਵੀ ਅਸੀਂ ਇਹਦਾ ਲੀਗਲ ਰਿਕਾਰਡਸ ਲੈ ਕੇ ਅਸੀਂ ਕਿਸੇ ਦੀ ਵੀ ਮਦਦ ਕਰ ਸਕੀਏ ਹਾਂ ਉਹਨੂੰ ਵੀ ਸਾਡੇ ਮਦਦ ਕਰਨ ਚ ਕੋਈ ਤਾਂ ਮੁਫਾਦ ਨਜ਼ਰ ਆਉਂਦਾ ਹੋਵੇ ਸੋ ਇਹ ਸੰਧੀਆਂ ਪੜ੍ਹਣੀਆਂ ਇਹ ਸਮਝਣੀਆਂ ਤੇ ਇਹ ਕਿੱਥੇ ਕੰਮ ਆ ਸਕਦੀਆਂ ਉਹ ਸਾਡੀ ਡਿਪਲੋਮੇਸੀ ਸਾਡੇ ਮੈਂਬਰਾਂ ਦਾ ਕੰਮ ਆ ਕਿ ਉਹਨਾਂ ਨੂੰ ਇੱਕ ਐਲੀਬਾਈ ਜਿੱਥੇ ਚਾਹੀਦੀ ਹੋਵੇ ਤੁਹਾਡੀ ਮਦਦ ਕਰਨ ਦੀ ਉਹ ਤੁਸੀਂ ਪ੍ਰੋਡਿਊਸ ਕਰਕੇ ਉਹ ਦੇ ਸਕਦੇ ਹੋ ਉਹ ਕਿ ਭਾਈ ਆ ਰਾਤ ਕੋਦੇ ਕੋਈ ਖੁੱਲਾ ਹੈ ਜਿੱਥੇ ਆ ਕੇ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਸੋ ਇਹ ਫੇਰ ਨਸੰਦੀਆਂ ਨੌਜਵਾਨਾਂ ਨੂੰ ਸਾਰਿਆਂ ਨੂੰ ਪੜ੍ਹਨੀਆਂ ਚਾਹੀਦੀਆਂ ਇਹਨਾਂ ਨੂੰ ਸਮਝਣਾ ਚਾਹੀਦਾ ਤੇ ਉਹਦੇ ਉਹਦੇ ਉੱਤੇ ਕਿਸ ਤਰੀਕੇ ਦੀ ਪੋਲਿਟਿਕਸ ਤੁਸੀਂ ਸਿਰਸਾਗੇ ਤਰੀਕੋਂ ਬੇਲੀਆ ਤੋਂ ਨਜ਼ਾਰਾ ਦਿਵਾਉਣ ਵਾਸਤੇ ਸਿੱਧ ਸਾਰੇ ਬੈਠੇ ਆ ਉਹਨਾਂ ਨੂੰ ਇਹ ਸੰਧੀਆਂ ਇਹ ਹਰਾਤ ਇਹ ਸਾਰੀ ਗੱਲਾਂ ਸਮਝਣੀਆਂ ਜ਼ਰੂਰੀ ਆ ਇਹ ਕਿੱਥੇ ਯੂਜ਼ ਹੋ ਸਕਦੀਆਂ ਕਿੱਥੇ ਇਹਨਾਂ ਨੂੰ ਪਲੇ ਕੀਤਾ ਜਾ ਸਕਦਾ ਇਹ ਬਹੁਤ ਜ਼ਰੂਰੀ ਆ ਤੇ ਉਤੋਂ ਵੱਡੀ ਗੱਲ ਆ ਕਿ ਇਹ ਆਪਣਾ ਇਹਦੇ ਦੇ ਕਿਸ ਤਰੀਕੇ ਦੀ ਹੋਰ ਰਾਜਨੀਤੀ ਖੜੀ ਕਰ ਸਕਦੇ ਆ ਉਹਨੂੰ ਧਿਆਨ ਚ ਰੱਖੋ ਉਤੋਂ ਅਗਲੀ ਗੱਲ ਇਹ ਆ ਕਿ ਵੀ ਆਪਾਂ ਸਾਰੀਆਂ ਗੱਲਾਂ ਦਾ ਦੁੱਖ ਮਨਾਉਨੇ ਆ ਤੇ ਸਾਡਾ ਜਿਵੇਂ ਆਪਾਂ ਹੁਣੇ ਗੱਲ ਕਰਤੇ ਆ ਕਿ ਸਾਡੇ ਕੋਹੀਨੂਰ ਲੈ ਗਏ ਦੂਜੇ ਆਖੇ ਸਾਡਾ ਬਹੁਤ ਜ਼ਿਆਦਾ ਸਮਾਨ ਲੈ ਗਏ ਮਿਊਜ਼ੀਅਮਸ ਚ ਲੈ ਗਿਆ ਦਿਆ ਅੰਗਲੋ-ਇੰਡੀਅਨ ਮਿਊਜ਼ੀਅਮ ਤੇ ਜਿਹੜੇ ਵੀ ਸਾਰੇ ਗਏ ਆ ਵੇਖਿਆ ਉਥੇ ਕਿਲਾ ਆਪਣਾ ਹੀ ਲੱਗਿਆ ਹੋਇਆ ਹਰੇਕ ਕੌਮਾਂ ਦਾ ਲੱਗਿਆ ਹੋਇਆ ਜਿੰਨਾ ਉਹਨਾਂ ਨੇ ਲੁੱਟੀ ਹੈ ਈਸਟ ਇੰਡੀਆ ਕੰਪਨੀ ਨੇ ਪੇਂਟਿੰਗ ਹੈ ਜਿਹਦੇ ਵਿੱਚ ਕਵੀਨ ਵਿਕਟੋਰੀਆ ਸੈਂਟਰ 'ਚ ਬੈਠੀ ਆ ਤੇ ਗਲੋਬ ਉਹਦੇ ਆਸ-ਪਾਸੇ ਤੇ ਸਾਰੇ ਵਰਲਡ ਦਾ ਸਮਾਨ ਲੈ ਕੇ ਉਹਦੇ ਵਿੱਚ ਉਹਨੂੰ ਭੇਟ ਕਰ ਰਿਹਾ ਉਹ ਬੜੀ ਮਸ਼ਹੂਰ ਪੇਂਟਿੰਗ ਹੈ ਈਸਟ ਇੰਡੀਆ ਕੰਪਨੀ ਨੇ ਤੇ ਉਹ ਦੁਨੀਆ ਦਾ ਰਾਜ ਸੀ ਪੈਕਸ ਡੈਲਿਕਾ ਨੇ ਉਹ ਕਹਿੰਦੇ ਸੀ ਉਮਰੀਕਾ ਚ ਟ੍ਰੈਂਪ ਪਰੇ ਕੋਸ਼ਿਸ਼ ਕਰ ਰਹੇ ਆ ਕਿ ਪੈਕਸ ਅਮਰੀਕਾ ਨਾ ਆ ਜੇ ਕਿਸੇ ਅਮਰੀਕਾ ਦਾ ਵਿਰਾਜ ਹੁੰਦਾ ਵੱਡਾ ਹੋਵੇ ਜਾਂ ਉਹ ਮਰ ਜਾਂਦਾ ਹੋਵੇ ਤਾਂ ਉਹ ਹਰੇਕ ਕਮਜ਼ੋਰ ਕੌਮ ਤੋਂ ਜਾਂ ਜਿਹਨੋ ਨਾਲੇ ਦਬਾ ਲਿਆ ਉਹ ਤੋਂ ਉਹਨਾਂ ਨੇ ਇਹ ਸਾਰਾ ਕੁਝ ਖੋਇਆ ਗਿਆ ਲਿਆ ਕਿਸੇ ਨੇ ਆਪੇ ਇਖਤਾਰਤਾ ਕਿਸੇ ਤੋਂ ਨਹੀਂ ਖੋਇਆ ਪਰ ਵੱਡੀ ਗੱਲ ਇਹ ਹੈ ਕਿ ਇਹ ਆਪਾਂ ਬਣਿਆ ਕਿਵੇਂ ਆਪਣਾ ਪਦਾਰਥ ਹੁੰਦੇ ਰਹਿਣਗੇ سرمایہ ਦੀਆਂ ਤਰੀਕੇ ਬਦਲਦੇ ਰਹਿਣਗੇ سرمایہ ਕਿਹਨੂੰ ਕਹਿੰਦੇ ਆ ਏਰੀਏ ਨੂੰ ਕਹਿੰਦੇ ਆ ਚੰਗੇ ਸੋਨੇ ਨੂੰ ਕਹਿੰਦੇ ਆ ਕਿ ਪਦਾਰਥਾਂ ਨੂੰ ਕਹਿੰਦੇ ਆ ਇਹ ਸਮੇਂ ਸਮੇਂ ਤੋਂ ਬਦਲਦਾ ਰਹੂਗਾ ਕਿਸੇ ਸਮੇਂ ਕਾਰਾਂ ਦੀਆਂ ਫੈਕਟਰੀਆਂ ਇੰਪੋਰਟੈਂਟ ਸੀਗੀਆਂ ਆਪਣੀ ਇਕਨੋਮੀ ਵਾਸਤੇ ਅੱਜ ਐਮਾਜ਼ਨ ਆ ਗਏ ਆ ਜਾਂ ਫੇਸਬੁੱਕ ਆ ਗਏ ਐਪਸ ਆ ਇੰਪੋਰਟੈਂਟ ਨੇ ਕਿਸੇ ਇਕਨੋਮੀ ਵਾਸਤੇ ਸੋ ਇਹ ਤਾਂ ਛੋਟੇ ਜਿਹੇ ਸਪੈਂਚ ਬਦਲ ਗਏ ਲੰਬੇ ਸਪੈਂਚ ਤਾਂ ਬਹੁਤ ਬਦਲ ਗਏ ਪਰ ਜਿਹੜੀ ਮੁੱਖ ਗੱਲ ਆ ਜਿਹਨੇ ਤੁਹਾਨੂੰ ਉਸ ਰਾਜ ਤੱਕ ਪਹੁੰਚਾਇਆ ਉਸੇ ਤੁਹਾਡਾ ਫਲਸਫਾ ਤੁਹਾਡਾ ਸਿਧਾਂਤ ਜਿੱਥੇ ਡਾਇਸਪੋਰਾ ਨੂੰ ਇਹ ਸਮਝਣ ਦੀ ਲੋੜ ਹੈ ਕਿ ਸਾਡੇ ਸੰਧੀਆਂ ਕੀ ਸੀ ਸਾਡੇ ਕਿਹੜੇ ਚੀਜ਼ਾਂ ਦੀ ਅਸੀਂ ਮਦਦ ਲੈ ਸਕਦੇ ਹਾਂ ਕਿਸ ਚੀਜ਼ ਤੇ ਅਸੀਂ ਰਾਜਨੀਤੀ ਖੜੀ ਕਰ ਸਕਦੇ ਆ ਇੱਥੋਂ ਦੇ ਨੌਜਵਾਨ ਨੂੰ ਤੇ ਅਪਨ ਸਾਰਿਆਂ ਨੂੰ ਆਪਦੇ ਸਿਧਾਂਤ ਨਾਲ ਵਾਪਸ ਜੁੜਨ ਦੀ ਲੋੜ ਕੋਈ ਵੀ ਸੰਘਰਸ਼ ਕੋਈ ਵੀ ਗੱਲ ਹੋਊਗੀ ਉਹ ਗਰਾਉਂਡ ਤੋਂ ਹੋਣੀ ਹੈ ਕਿ ਤੋਂ ਬਾਹਰੋਂ ਆ ਕੇ ਕੁਝ ਮਿਲਣਾ ਨਹੀਂ ਇੱਥੋਂ ਦੇ ਜੇ ਜਿਵੇਂ ਮੈਪ ਆਨ ਦਿ ਗਰਾਉਂਡ ਹੂ ਮੈਟਰਸ ਅਖੀਰ ਦੇ ਜਿਹੜਾ ਸੀ ਗਰਾਉਂਡ ਜ਼ੀਵੋ ਤੇ ਖੜਾ ਹੁੰਦਾ ਹੈ ਉਹ ਇੰਪੋਰਟੈਂਟ ਹੁੰਦਾ ਹੈ ਹੋਰ ਸਾਰੀਆਂ ਗੱਲਾਂ ਸੈਕੰਡਰੀ ਹੁੰਦੀਆਂ ਸੋ ਤੁਹਾਨੂੰ ਉਸ ਸਿਧਾਂਤ ਨਾਲ ਜੁੜਨਾ ਪਊਗਾ ਜਿਹੜੇ ਸਿਧਾਂਤ ਨੇ ਉਹ ਸੰਧੀਆਂ ਦਿੱਤੇ ਮਜਬੂਰ ਕਰਤਾ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਨੇ ਤੋੜੇ ਤੋੜੇ ਰਾਜ ਭਾਗ ਤਿਆਰ ਕੀਤਾ ਆਖਿਰ ਉਸ ਸਿਧਾਂਤ ਦੀ ਸਿਧੰਤ ਕਿ ਇੱਕ ਕੌਮ ਜਿਹੜੀ ਬਿਲਕੁਲ ਮਰੀ ਵੀ ਸੀ ਜਿਹੜੀਆਂ ਲੋਕ ਇੱਥੋਂ ਦੇ ਖਿੱਤੇ ਦੇ ਲੋਕ ਡੋਲੇ ਦਿੰਦੇ ਹੁੰਦੇ ਸੀ ਬਹਾਵਲਾਵਰਾਂ ਨੂੰ ਉਹ ਕੋਈ ਉਹਨਾਂ ਚੋਂ ਮੁੱਠੀ ਭਰ ਕੁਸ਼ ਉੱਠੇ ਜਿਨ੍ਹਾਂ ਨੇ ਟਾਕਰਾ ਕਰਦਾ ਉਹ ਕੋਈ ਆਇਤ ਨਹੀਂ ਉੱਠ ਖੜੇ ਕੋਈ ਕਿਸੇ ਸਿਧਾਂਤ ਤੇ ਉੱਠੇ ਕੋਈ 2 250 ਸਾਲ ਦੀ ਮਹਾਨ ਕਮਸ਼ਕੱਤ ਲੱਗੀ ਉਹਦੇ ਆ ਉਹ ਸਿਧਾਂਤ ਨੇ ਹੀ ਤੁਹਾਨੂੰ ਕੋਈ ਨੂਰ ਦਵਾਇ ਉਸੇ ਸਿਧਾਂਤ ਨੇ ਤੁਹਾਨੂੰ ਰਾਜ ਭਾਗ ਦਵਾਇ ਤੇ ਉਸੇ ਰਸਤਾ ਤੁਹਾਨੂੰ ਜਦੋਂ ਬੇਮੁਖ ਹੋਣਿਆ ਤਾਂ ਰਾਜ ਭਾਗ ਵੀ ਗਏ ਜਿੰਨਾ ਵੀ ਸਿੱਖ ਰਾਜ ਦਾ ਡਾਊਨਫਾਲ ਦੇਖਦੇ ਆ ਜਿੰਨਾ ਵੀ ਇਹ ਸੰਧੀਆਂ ਦਾ ਬਟਰੇਲ ਦੇਖਦੇ ਆ ਜਿਹਦੇ ਵਿੱਚ ਸਪੈਸ਼ਲੀ ਕਲੋਜ਼ ਹੈਗੇ ਆ ਕਿ ਵੀ 1950 1854 ਤੱਕ ਉਹ ਮੰਗਦੇ ਸੀਗੇ ਸਿੱਖ ਕਿ ਵੀ ਤੁਸੀਂ ਇੱਥੇ ਆਪਣਾ ਰਾਣੀ ਨੇ ਮੰਗਿਆ ਸੀਗਾ ਕਿ ਤੁਸੀਂ ਆਪਿਆ ਫੋਰਸਸ ਰੱਖੋ ਮੈਨੂੰ ਆਪ ਦੀ ਫੌਜ ਤੋਂ ਪ੍ਰੋਟੈਕਟ ਕਰੋ ਤਾਂ ਉਹ ਉਸ ਦਾ ਤੋਂ ਵੀ ਮੁਖੀ ਸੀ ਠੀਕ ਹੈ ਉਹਨੂੰ ਬਾਤ ਰਿਲੇਸ ਕੀਤਾ ਕਿ ਕਿ ਇਹ ਸਾਲੋ ਵੀ ਖਾ ਜਾਗੇ ਸਿੱਖ ਸਰਦਾਰਾਂ ਨੇ ਇਹ ਵੀ ਬਾਤ ਸਾਂਝੀ ਆ ਜਿਹੜੇ ਦੁਆਬੇ ਦੀਆਂ ਜ਼ਮੀਰਾਂ ਜਾਂਦੀਆਂ ਰਹੀਆਂ ਕਿ ਵੀ ਇਹ ਸਾਨੂੰ ਅੰਗਰੇਜ਼ ਜਦੋਂ ਅੰਦਰੋਂ ਬਾਜੇ ਚ ਵੀ ਆ ਗਿਆ ਸਾਨੂੰ ਵੀ ਖਾ ਜਾਊਗਾ ਪਰ ਜਦੋਂ ਤੱਕ ਉਹ ਸਾਂਝਿਆ ਉਤਰਾ ਖਤਮ ਹੋ ਚੁੱਕਿਆ ਸੀ ਕਿਉਂ ਕਿਉਂਕਿ ਉਹ ਪਹਿਲਾ ਆਦਰ ਸਿਧਾਂਤ ਤੋਂ ਬੇਮਕੋ ਚੁੱਕੇ ਸੀ ਅੱਜ ਵੀ ਆਪਣੇ ਨਾਲ ਹੀ ਹੋ ਰਿਹਾ ਆਪਾਂ ਆਦਰ ਸਿਧਾਂਤ ਤੋਂ ਹਟੇ ਗਏ ਆਂ ਆਪਣੀ ਜਿਹੜੀ ਕੋਈ ਵਾੜ ਬਣਾਈ ਸੀ ਆਪਾਂ ਥੋੜੀ ਬਹੁਤ ਇਸ ਸਮੇਂ ਚ ਵਾੜ ਵੀ ਢਹਿ ਗਈ ਆ ਆਪਾਂ ਕੋਈ ਇਹ ਜੀ ਗੱਲ ਵੀ ਨਹੀਂ ਮੰਗਦੇ ਕਿ ਆਪਾਂ ਕੋਈ ਵਾੜ ਬਣਾ ਸਕੀਏ ਸਿੱਖਾਂ ਨੇ ਤਰਾਸ ਦੀ ਸਭ ਤੋਂ ਵੱਡੀ ਗੱਲ ਇਹ ਆ ਜੇ ਆਪਾਂ ਬਹੁਤ ਘੱਟ ਸ਼ਬਦਾਂ ਚ ਉਸ ਬਿਆਨ ਕਰਨਾ ਹੋਵੇ ਕਿ ਇਹ ਉਹ ਕੌਮ ਆ ਜਿਹਦੀ ਹਜ਼ਾਰਾਂ ਲੱਖਾਂ ਮੀਲ ਦੇ ਉੱਤੇ ਗਵਰਨੈਂਸ ਦੇ ਜਿਸ ਕੀ ਮੈਨੋਰਿਟੀ ਹੁੰਦੇ ਹੋਏ ਵੀ ਗਵਰਨੈਂਸ ਦਾ ਤਰੀਕਾ ਉਹਨਾਂ ਦਾ ਸੀ ਅੱਜ 50-50 ਕਿਲੋਮੀਟਰ ਏਰੀਆ ਦੇ ਵਿੱਚ ਹੁੰਦੇ ਹੋਏ ਮੈਜੋਰਿਟੀ 'ਚ ਹੁੰਦੇ ਹੋਏ ਸਾਡੀ ਗਵਰਨੈਂਸ ਦਾ ਮੈਥਡ ਸਾਨੂੰ ਆਪ ਦੇ ਰਾਜ ਭਾਗ ਦਾ ਤਰੀਕਾ ਸਦਾ ਦਾ ਉਹ ਕਿਸੇ ਬਗਾਨੇ ਦਾ ਉਹ ਦੱਸਦਾ ਸਾਨੂੰ ਕਿ ਇੱਥੇ ਕਿਹੜਾ ਐਕਟ ਲੱਗਣਾ ਕਿਹੜਾ ਕੀ ਜਣਾ ਮੇਰੇ ਉਥੇ ਜਿਹੜੇ ਹੈਗੇ ਆ ਉਹ ਲਖੀ ਜੰਗਲਾਂ ਦੇ ਜਾਂ ਬਠਿੰਡੇ ਦੇ ਇਲਾਕੇ ਦੇ ਵਿੱਚ ਸਦੀਆਂ ਤੋਂ ਰਹਿੰਦੇ ਆ ਇਸੇ ਅੱਜ ਸਾਡੀ ਹਾਲਤ ਇਹ ਹੈ ਕਿ ਉਸੇ ਇਲਾਕੇ 'ਚ ਮੈਨੂੰ ਇਹ ਦੱਸਣਾ ਪੈਂਦਾ ਮੇਰਾ ਆਧਾਰ ਕਿ ਆ ਜੌਣਾ ਦਾ ਆਧਾਰ ਕਾੜੂ ਨਾਲ ਪੈਂਦਾ ਪਰ ਧਿਆਨ ਨਾਲ ਇੱਥੇ ਤਾਂ ਦੱਸਦਾ ਕੀ ਹੈ ਕਿ ਮੇਰਾ ਉਸੇ ਇਲਾਕੇ 'ਚ ਜੌਣਾ ਦਾ ਆਧਾਰ ਕੀ ਹੈ ਮੇਰੇ ਪੁਰਖਿਆਂ ਨੇ ਇੱਥੇ ਜਾਨ ਦਿੱਤੀ ਸਭ ਕੁਝ ਦਿੱਤਾ ਪਰ ਮੈਂ ਬਿਸ਼ਰਮਾ ਨੂੰ ਆਧਾਰ ਕਾੜਾ ਦਾ ਬਣਾਉਣ ਜਾਂਦਾ ਤੇ ਵਿਖਾਉਂਦਾ ਕਿ ਆ ਮੇਰਾ ਆਧਾਰ ਹੈ ਇੱਥੇ ਜੌਣਾ ਮੇਰਾ ਆਧਾਰ ਖ ਜੌਣਾ ਦਾ ਆਧਾਰ ਹੈ ਨੀਗਾ ਮੇਰਾ ਆਧਾਰ ਖ ਜੌਣਾ ਦਾ ਉਹ ਕਿ ਜਿਹੜੇ ਮੇਰੇ ਬਜ਼ੁਰਗਾਂ ਨੇ ਹੱਥ ਤੱਕ ਖੂਨ ਡੋਲਿਆ ਤੇ ਮੂਰ ਨਾਲ ਲੜਦੇ ਮੇਰੇ ਜਦ ਅਬਜ਼ੁਰਗਾਂ ਦੇ ਉੱਤੇ ਭੱਟੀ ਰਾਜਪੂਤਾਂ ਨਾਲ ਲੜਦੇ ਅੰਦੋਲਿਆ ਜਿਹੜਾ ਮੇਰੇ ਪੁਰਜ਼ੁਰਗਾਂ ਦੇ ਉੱਤੇ ਬਾਅਦ ਚ ਅਗਰੇਦਾਂ ਨਾਲ ਲੜਦੇ ਖੁੰਦੋ ਨੇ ਆ ਉਹ ਵਿਰਾਸਤ ਨਾ ਕਿ ਇਸ ਸਰਕਾਰ ਦਾ ਬਣਾਇਆ ਹੋਇਆ ਕਾਗਜ਼ੀ ਹੁਕਮ ਹੈ ਤਾਂ ਆਪਾਂ ਤੁਰੇ ਕਰਦੇ ਹਾਂ ਕਿਉਂ ਕਿ ਹੌਲੀ ਹੌਲੀ ਅੱਜ ਤੱਕ ਜ਼ੋਰ ਹੋ ਗਏ ਅੱਜ ਆਪਾਂ ਹੋਈ ਜਾਈਏ ਕਿ ਸਾਡੀਆਂ ਸਰਲੀਆਂ ਦਾ ਸਾਡਾ ਆਏ ਹੋ ਗਿਆ ਸਾਡਾ ਬਟਰੇ ਹੋ ਗਿਆ ਕਲੋਜ਼ਸ ਹੋ ਗਏ ਹਰੇਕ ਸੰਧੀ ਦੇ ਵਿੱਚ ਕਲੋਜ਼ ਪਾਏ ਜਾਂਦੇ ਆ ਆਪਾਂ ਦੇਖਿਆ ਇਹ ਸਮਝੌਤੇ ਆਪਣੇ ਆ ਬੜੇ ਹੋਏ ਸਮਝੌਤੇ ਟੁੱਟਦੇ ਆ ਉਹਨਾਂ ਦੇ ਕੋਲਸ ਹਲਾ ਉਹਨੇ ਆ ਸੁੱਕ ਜਾਂਦਾ ਕੋਈ ਵੀ ਸੰਧੀ ਉਦੋਂ ਟਿਕੂਗੀ ਜਿਹੜੀ ਉਦੋਂ ਮਜ਼ਬੂਤ ਹੋਊਗੀ ਜਦੋਂ ਉਹ ਉਹ ਬੋਧ ਜਬਾਨੀ ਕਰ ਲਿਓ ਤੇ ਕਹਿੰਦੇ ਵੀ ਲੋੜ ਨਹੀਂ ਪਈ ਜਦੋਂ ਤੁਰਕ ਨੂੰ ਤਾਕਤ ਹੋ ਗਈ ਉਹ ਵੈਕ ਕਰ ਗਏ ਅੱਜ ਤਾਕਤ ਨਹੀਂ ਦੀ ਤਾਕਤ ਬਣਾਓ ਆਰਥਿਕ ਸ਼ਕਤੀ ਦੇ ਬਣੋ ਤੇ ਆਰਥਿਕ ਸ਼ਕਤੀ ਨੇਚਰਲੀ ਅੱਗੇ ਵਧ ਕੇ ਟੁੱਟਦੀ ਫੌਜੀ ਤਾਕਤ ਬਣਦੀ ਆ ਆਪਾਂ ਯੁੱਗਦਿਆਂ ਨੂੰ ਵੀ ਦੇਖਿਆ ਪੁਰਾਣੇ ਵੀ ਦੇਖਿਆ ਕੌਮਾਂ ਅਗਲੀ ਜੇ ਆਰਥਿਕ ਸ਼ਕਤੀ ਬਣਦਾ ਹੀ ਉਹਨਾਂ ਦੀ ਲੋੜ ਪਈਏ ਤੇ ਦੋਨੇ ਪਾਸੇ ਧਿਆਨ ਦਿਓ ਆਪ ਦੇ ਸਦਾਰਤ ਨਾਲ ਟਿਕੇ ਰਹੋ ਇਹ ਯਾਦ ਰੱਖੋ ਕਿ ਇਹ ਸੰਧੀਆਂ ਹੋਈਆਂ ਸੀ ਅਗਾਹ ਤੋਂ ਬੜੀਆਂ ਵੀ ਸੰਧੀਆਂ ਕਰੋ ਉਹਨਾਂ ਨੂੰ ਵੀ ਧਿਆਨ ਚ ਰੱਖਿਓ ਕਿ ਉਹ ਕਾਗਜ਼ਾਂ ਨਾਲ ਵੀ ਟਿਕਣਾ ਕਾਗਜ਼ਾਂ ਤੇ ਲਿਖੇ ਨਹੀਂ ਟਿਕਣਾ ਉਹਦੇ ਪਿੱਛੇ ਫੋਰਸ ਕੀ ਬੈਕਅਪ ਕਰ ਰਹੀ ਹੈ ਉਹਨੇ ਟਿਕਾ ਕੇ